ਬੇਨਤੀ ਕਰਨ ਦੇ ਲਈ ਇੱਥੇ ਪਹੁੰਚੇ ਹਾਂ। ਐਮਐਲਏ ਸਾਹਿਬ ਨੇ ਤਾਂ ਬੇਨਤੀਆਂ ਬਹੁਤ ਉੱਚੀ ਕੀਤੀਆਂ, ਕਿਉਂਕਿ ਇਹਨਾਂ ਦੀ ਵਾਰੀ ਜਿਹੜੀ ਕੰਪੇਨ ਦੀ ਆਉਂਦੀ ਹੈ ਮੇਰੇ ਨਾਲ, ਉਹ ਆਉਂਦੀ ਹੈ ਨੌਵੇਂ ਦਿਨ, ਕਿਉਂਕਿ ਨੌ ਹਲਕਿਆਂ ਵਿਧਾਨ ਸਭਾ ਦੇ ਪਾਰਲੀਮੈਂਟ ਚੋਣਾਂ ਦੇ ਅੰਦਰ ਹਰੇਕ ਹਲਕੇ ਦੀ ਨੌਵੇਂ ਦਿਨ ਵਾਰੀ ਆਉਂਦੀ ਹੈ, ਪਰ ਮੇਰੀ ਵਾਰੀ ਰੋਜ਼ ਆਉਂਦੀ ਹੈ, ਜਿਹਦੇ ਕਰਕੇ ਰੋਜ਼ ਪੰਦਰਾਂ ਪੰਦਰਾਂ ਵੀਹ ਵੀਹ ਜਗ੍ਹਾ ਤੇ ਬੋਲਣਾ ਹੁੰਦਾ, ਕਿਉਂਕਿ ਇਲਾਕਾ ਬਹੁਤ ਵੱਡਾ ਹੋ ਗਿਆ। ਇਸੇ ਕਰਕੇ ਮੈਥੋਂ ਇੰਨੇ ਜੋਸ਼ ਨਾਲ ਤਾਂ ਨਹੀਂ ਰੱਖੀ ਜਾਣੀ ਗੱਲ, ਕਿਉਂਕਿ ਗਲਾ ਬੈਠਿਆ ਪਿਆ। ਮੈਂ ਗੱਲ ਭਾਈ ਆਪਣੀ ਹੌਲੀ ਰੱਖੂੰਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨ ਆਇਆ ਕਿ ਤੁਸੀਂ ਭਾਈ ਪਹਿਲਾਂ ਵੀ ਮੇਰਾ ਦੋ ਦਫਾ ਬਹੁਤ ਸਾਥ ਦਿੱਤਾ ਤੇ ਮੈਨੂੰ ਦੋ ਵਾਰੀ ਬਰਨਾਲੇ ਤੋਂ ਐਮਐਲਏ ਬਣਾਇਆ, ਤੇ ਪਹਿਲਾਂ ਮੇਰਾ ਸਾਥ ਉਦੋਂ ਦਿੱਤਾ ਜਦੋਂ ਲੜਨ ਵਾਲੇ ਵੀ ਮੇਰੇ ਵਿਰੁੱਧ ਬਰਨਾਲੇ ਦੇ ਸੀ, ਤੇ ਤੁਸੀਂ ਉਹਨਾਂ ਦੇ ਵਿੱਚੋਂ ਵੀ ਮੈਨੂੰ ਚੁਣਿਆ। ਪਰ ਹੁਣ ਤਾਂ ਫਰਵਾਈ ਵਾਲਿਓ ਮੇਰੀ ਲੜਾਈ ਵੀ ਭਾਈ ਸਾਰੇ ਬਾਹਰਲਿਆਂ ਦੇ ਨਾਲ ਹੈ। ਜੇ ਕੋਈ ਬਰਨਾਲੇ ਦਾ ਤੁਹਾਡਾ ਆਪਣਾ, ਤੁਹਾਡਾ ਕੋਈ ਬੱਚਾ, ਤੁਹਾਡਾ ਪੁੱਤ ਮੈਦਾਨ ਦੇ ਵਿੱਚ ਆ ਤਾਂ ਇਕੱਲਾ ਮੀਤ ਹੇਅਰ ਹੈ, ਬਾਕੀਆਂ ਦਾ ਤੁਹਾਨੂੰ ਕਿਸੇ ਨੂੰ ਜ਼ਿਲ੍ਹਾ ਵੀ ਨਹੀਂ ਪਤਾ ਹੋਣਾ ਵੀ ਆਏ ਕਿੱਥੋਂ ਆ। ਤੇ ਮੈਂ ਤੁਹਾਡਾ ਆਪਣਾ ਹੋਣ ਦੇ ਨਾਤੇ ਵੀ, ਤੁਹਾਡੇ ਇਲਾਕੇ ਦਾ ਪੁੱਤ ਹੋਣ ਦੇ ਨਾਤੇ ਵੀ ਮੈਂ ਤੁਹਾਨੂੰ ਬੇਨਤੀ ਕਰਦਾ, ਤੇ ਬਾਕੀ ਭਾਈ ਜੋ ਦੋ ਸਾਲ ਚ ਕੰਮ ਸੂਬਾ ਸਰਕਾਰ ਨੇ ਕੀਤੇ ਆ, ਮੈਂ ਉਹਨਾਂ ਦੇ ਕਰਕੇ ਵੀ ਬੇਨਤੀ ਕਰਦਾ। ਮੈਂ ਨਹੀਂ ਕਹਿੰਦਾ ਕਿ ਸਾਰੇ ਕੰਮ ਹੋ ਗਏ, ਬੜੇ ਹੋ ਗਏ ਤੇ ਬੜੇ ਰਹਿੰਦੇ ਵੀ ਹੋਣਗੇ, ਪਰ ਜਿੰਨੇ ਕੰਮ ਦੋ ਸਾਲ ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਆ, ਮੈਨੂੰ ਨਹੀਂ ਲੱਗਦਾ ਕਿ ਇੰਨੀਆਂ ਸਰਕਾਰਾਂ ਤੁਸੀਂ ਹੰਢਾਈਆਂ, ਇੰਨੀਆਂ ਬਣਾਈਆਂ, ਕਿਸੇ ਵੀ ਸਰਕਾਰ ਨੇ ਪਹਿਲੇ ਦੋ ਸਾਲ ਦੇ ਕਾਰਜਕਾਲ ਦੌਰਾਨ ਇੰਨੇ ਕੰਮ ਹੈ ਜਿਹੜੇ ਕੀਤੇ ਹੋਣਗੇ। ਚਾਹੇ ਬਿਜਲੀ ਨੂੰ ਲੈ ਕੇ, ਜਿੰਨੇ ਤੁਸੀਂ ਇੱਥੇ ਬੈਠੇ ਹੋ, ਪੰਜ ਚਾਰ ਦਾ ਭਾਅ ਦੀ ਬਿਜਲੀ ਦਾ ਬਿੱਲ ਆਉਂਦਾ ਹੋਵੇ, ਸਾਲ ਦਾ ਜ਼ੀਰੋ ਆਉਂਦਾ ਕਿ ਨਹੀਂ ਆਉਂਦਾ? ਛੇ ਸੌ ਯੂਨਿਟਾਂ ਮਚਾਈ ਨਹੀਂ ਸੀ ਜਾਂਦੀਆਂ, ਬਿਜਲੀ ਵਾਲੇ ਚੁੱਲ੍ਹੇ ਵੀ ਲੈ ਆਉਂਦੇ ਬੀਬੀਆਂ ਨੇ, ਲੈ ਕੇ ਆਉਂਦੇ ਨਾ ਚੁੱਲ੍ਹੇ, ਵੀ ਭਾਈ ਉਹ ਤਾਂ ਫੂਕੀ ਨਹੀਂ ਜਾਂਦੀ। ਆ ਚੁੱਲ੍ਹੇ ਜਿਹੜੇ ਆ ਉਹ ਲਿਆਓ, ਟਰੱਕਾਂ ਦੇ ਟਰੱਕ ਚੁੱਲ੍ਹਿਆਂ ਦੇ ਵੇਖੀ। ਹਰੇਕ ਪਰਿਵਾਰ ਦਾ ਤਿੰਨ ਚਾਰ ਹਜ਼ਾਰ ਰੁਪਇਆ ਮਹੀਨੇ ਦਾ ਇਕੱਲੀ ਬਿਜਲੀ ਦਾ ਬਚ ਰਿਹਾ। ਜ਼ਿਮੀਂਦਾਰ ਭਾਈਚਾਰਾ ਇੱਥੇ ਬੈਠਾ ਹੋਊ, ਜਿੰਨੀ ਮੋਟਰ ਵਾਲੀ ਬਿਜਲੀ ਤੁਹਾਨੂੰ ਦਿੱਤੀ ਹੈ ਕਦੇ ਕਿਸੇ ਸਰਕਾਰ ਨੇ ਦਿੱਤੀ ਹੈ? ਨਹਿਰੀ ਪਾਣੀ ਤਾਂ ਜਿੰਨਾ ਪਿਛਲੇ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੌਰਾਨ ਪੰਜਾਬ ਦੇ ਵਿੱਚ ਆਇਆ ਚਾਲੀ ਪਰਸੈਂਟ ਪਿਛਲੀਆਂ ਸਰਕਾਰਾਂ ਦੇ ਨਾਲੋਂ ਵੱਧ ਨਹਿਰੀ ਪਾਣੀ ਆਇਆ। ਉਹ ਕੋਈ ਹਿੱਸਾ ਨਹੀਂ ਵਧਿਆ। ਉਹ ਪਾਣੀ ਕਿੱਥੋਂ ਆਇਆ? ਉਹ ਪਾਣੀ ਭਾਈ ਅੱਗੇ ਵਹਿ ਕੇ ਰਾਜਸਥਾਨ ਤੇ ਹਰਿਆਣਾ ਨੂੰ ਚਲਾ ਜਾਂਦਾ ਸੀ, ਕਦੇ ਕਿਸੇ ਨੇ ਧਿਆਨ ਨਹੀਂ ਦਿੱਤਾ। ਸਾਡੀ ਸਰਕਾਰ ਆਈ, ਹਜ਼ਾਰਾਂ ਕਰੋੜ ਦੀ ਪਾਈਪਲਾਈਨ ਪਾਈ ਤੇ ਜਿਹੜਾ ਪਾਣੀ ਅੱਗੇ ਦੂਜੇ ਸੂਬਿਆਂ ਨੂੰ ਵਹਿ ਕੇ ਚਲਿਆ ਜਾਂਦਾ ਸੀ, ਪੰਜਾਬ ਦੇ ਵਿੱਚ ਵਾਪਸ ਲਿਆਂਦਾ ਤੇ ਚਾਲੀ ਪਰਸੈਂਟ ਨਹਿਰੀ ਪਾਣੀ ਪੰਜਾਬ ਦੇ ਵਿੱਚ ਪਿਛਲੇ ਦੋ ਸਾਲਾਂ 'ਚ ਵੱਧ ਦਿੱਤਾ। ਸਾਡੇ ਜੇ ਜ਼ਿਲ੍ਹੇ ਦੀ ਗੱਲ ਕਰਾਂ, ਕਦੇ ਕਿਸੇ ਨੇ ਇੱਥੇ ਪੰਜੀ ਨਹੀਂ ਦਿੱਤੀ ਨਹਿਰਾਂ ਨੂੰ, ਤੇ ਜਿੱਦਣ ਮੀਤ ਕੋਲੇ ਮਹਿਕਮਾ ਸੀ, ਢਾਈ ਸੌ ਕਰੋੜ ਰੁਪਈਆ ਮੈਂ ਇਕੱਲੇ ਬਰਨਾਲੇ ਜ਼ਿਲ੍ਹੇ ਨੂੰ ਦਿੱਤਾ। ਕੋਈ ਐਸਾ ਪਿੰਡ ਨਹੀਂ ਜਿੱਥੇ ਦੋ ਦੋ ਕਰੋੜ ਦੀ, ਡੇਢ ਡੇਢ ਕਰੋੜ ਦੀ ਪਾਈਪਲਾਈਨ ਜਿਹੜੀ ਹੈ ਉਹ ਨਾ ਪਈ ਹੋਵੇ। ਤੇ ਜੇ ਤੁਹਾਡੇ ਪਿੰਡ ਦੇ ਵੀ ਬੜੇ ਕੰਮ ਨੇ ਜਿਹੜੇ ਉਹ ਰਹਿੰਦੇ ਹੋਣਗੇ, ਪਰ ਮੈਂ ਪਿਛਲੇ ਦੋ ਸਾਲ ਦਾ, ਕਿਉਂਕਿ ਛੱਪੜਾਂ ਵਾਲਾ ਨਾ ਐਡਾ ਵੱਡਾ ਫਰਵਾਹੀ ਦੇ ਵਿੱਚ ਮੈਂ ਕੀ ਕਹਾਂ, ਕਿਉਂਕਿ ਤੁਸੀਂ ਵੀ ਕਹਿਣਾ ਵੀ ਨਰਕ ਦੇ ਵਿੱਚ ਬੈਠਿਆ, ਐਡਾ ਵੱਡਾ ਨਰਕ ਹੈ, ਕਿਉਂਕਿ ਪੈਸਾ ਇਹਨਾਂ ਦੇ ਲੱਗਦਾ ਬਹੁਤ, ਪਰ ਪਹਿਲੀ ਸਰਕਾਰ ਹੈ ਵੀ ਜਿਹਨੇ ਇਸ ਕੰਮ ਨੂੰ ਹੱਥ ਪਾਇਆ। ਤੁਹਾਡੇ ਦੋ ਛੱਪੜਾਂ ਨੂੰ ਪੈਸੇ ਛਪੰਜਾ ਲੱਖ ਰੁਪਈਆ ਦਿੱਤਾ, ਉਹ ਜਿਹੜਾ ਪਰਲੇ ਪਾਸੇ ਛੱਪੜ ਹੈ ਉਹਨੂੰ, ਤੇ ਜਿਹੜਾ ਇਧਰ ਅੱਡੇ ਤੇ ਹੈ ਚਾਲੀ ਲੱਖ ਰੁਪਈਆ ਇਹ ਛੱਪੜ ਨੂੰ ਦਿੱਤਾ ਤੇ ਗਿਆਰਾਂ ਲੱਖ ਦੀ ਪਾਈਪਲਾਈਨ ਪੰਜਾਹ ਲੱਖ ਰੁਪਈਆ ਛੱਪੜ ਨੂੰ ਦਿੱਤਾ। ਹਾਲਾਂਕਿ ਕਿਉਂਕਿ ਪਹਿਲਾਂ ਜ਼ਮੀਨ ਵਿਹਲੀ ਨਹੀਂ ਸੀ, ਜਿਹਦੇ ਕਰਕੇ ਅਸੀਂ ਤਾਂ ਪੈਸੇ ਦਿੱਤਾ, ਇਹਦਾ ਕੰਮ ਨਹੀਂ ਚੱਲ ਪਾਇਆ। ਹੁਣ ਜ਼ਮੀਨ ਵਿਹਲੀ ਹੈ, ਪਾਣੀ ਜਿਹੜਾ ਇੱਕ ਇੱਕ ਕਰਕੇ ਜਿਹੜਾ ਕੱਢਣਾ ਸ਼ੁਰੂ ਹੋਇਆ। ਹੁਣ ਵੀ ਮੇਰੀ ਰਸਤੇ 'ਚ ਜੇਈ ਦੇ ਨਾਲ ਗੱਲ ਹੁੰਦੀ ਆਈ ਹੈ, ਇਹ ਛੱਪੜ ਵੀ ਜਿਵੇਂ ਦਾ ਉਹ ਛੱਪੜ ਬਣਿਆ ਉਦੋਂ ਵੀ ਚੰਗਾ। ਜਿਹੜੇ ਛੱਪੜ ਤੇ ਅੱਜ ਦੀ ਘੜੀ ਉੱਥੇ ਸਾਰੇ ਲੋਕ ਜਿਹੜੇ ਉਹਦੇ ਆਂਢ ਗੁਆਂਢ 'ਚ ਰਹਿੰਦੇ ਆ, ਨਰਕ ਦੀ ਜ਼ਿੰਦਗੀ ਭੋਗ ਰਹੇ ਆ, ਉੱਥੇ ਲੋਕ ਸ਼ਾਮ ਨੂੰ ਸੈਰ ਕਰਿਆ ਕਰਨਗੇ, ਤੁਹਾਡੇ ਕੋਲੇ ਆ ਪੰਜ ਚਾਰ ਮਹੀਨਿਆਂ ਤੱਕ। ਤੇ ਜਿੰਨੇ ਫਰਵਾਈ ਦੇ ਹੋਰ ਛੱਪੜ ਹੈ, ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਪੰਜਾਂ ਸਾਲਾਂ ਦੇ ਅੰਦਰ ਸਾਰੇ ਛੱਪੜਾਂ ਦਾ ਜੂੜ ਜਿਹੜਾ ਵੱਢਾਂਗੇ, ਸਾਰੇ ਛੱਪੜਾਂ ਨੂੰ ਨਵੀਨੀਕਰਨ ਕਰਕੇ ਇੱਥੇ ਦੋ ਕਰੋੜ ਲੱਗੇ, ਸਾਡਾ ਢਾਈ ਲੱਗੇ, ਤਿੰਨ ਲੱਗ ਜੇ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਪਰ ਛੱਪੜਾਂ ਵਾਲਾ ਜਿਹੜਾ ਕੋਹੜ ਹੈ, ਜੇ ਤਾਂ ਭਾਈ ਇਹ ਗੱਲ ਝੂਠੀ ਤਾਂ ਲੱਗ ਸਕਦੀ ਹੈ ਜੇ ਤੁਹਾਡੇ ਆ ਦੋ ਛੱਪੜਾਂ ਨੂੰ ਸਵਾ ਕਰੋੜ ਰੁਪਈਆ ਨਾ ਦਿੱਤਾ ਹੋਵੇ। ਜਦੋਂ ਪਹਿਲੇ ਦੋ ਸਾਲਾਂ 'ਚ ਸਵਾ ਕਰੋੜ ਰੁਪਈਆ ਦੋ ਛੱਪੜਾਂ ਨੂੰ ਦੇ ਸਕਦੇ ਆ, ਇੱਧਰਲਿਆਂ ਤੇ ਵੀ ਜਿੰਨਾ ਮਰਜ਼ੀ ਲੱਗੇ, ਇਹ ਵਾਅਦਾ ਤੁਹਾਡੇ ਪੁੱਤ ਦਾ, ਇੱਥੇ ਵੀ ਮੈਂ ਪੈਸੇ ਦੇਵਾਂਗਾ, ਕਿਉਂਕਿ ਪਹਿਲੀ ਵਾਰ ਇਹ ਸਰਕਾਰ ਆਈ ਹੈ। ਤੁਸੀਂ ਇੱਧਰ ਆਪਣੀਆਂ ਰਿਸ਼ਤੇਦਾਰੀਆਂ ਜਾਂਦੇ ਹੋਗੇ, ਆ ਰਾਜਗੜ੍ਹ ਦਿੱਤਾ ਨਹੀਂ ਦੇਖਿਆ ਛੱਪੜ ਰਾਜਗੜ੍ਹ ਰੋਡ ਤੇ ਹੈ, ਸੱਤਰ ਲੱਖ ਰੁਪਇਆ ਉਹਨੂੰ ਦਿੱਤਾ, ਉਪਰੀ ਛੱਪੜ ਨੂੰ ਦਿੱਤਾ। ਜਿੰਨੇ ਪਿੰਡਾਂ 'ਚ ਇੱਧਰ ਭਦਲਵੜ ਚਲੇ ਜਾਓ, ਅਮਲਾ ਸਿੰਘ ਵਾਲੇ ਚਲੇ ਜਾਓ, ਘੱਟੋ ਘੱਟ ਪੱਚੀ ਕਰੋੜ ਰੁਪਈਆ ਪਿਛਲੇ ਦੋ ਸਾਲ ਦਾ ਇਕੱਲੇ ਛੱਪੜਾਂ ਨੂੰ ਦਿੱਤਾ। ਕਦੇ ਕਿਸੇ ਸਰਕਾਰ ਨੇ ਦਿੱਤਾ? ਕਦੇ ਕਿਸੇ ਸਰਕਾਰ ਨੇ ਇਹਨੂੰ ਠੀਕ ਕਰਨ ਵੱਲ ਸ਼ੁਰੂਆਤ ਵੀ ਕਦੇ ਕੀਤੀ? ਆਪਣੀ ਸਰਕਾਰ ਨੇ ਪਹਿਲੀ ਵਾਰ ਆ ਵੀ ਸਵਾ ਕਰੋੜ ਰੁਪਈਆ ਤੁਹਾਡੇ ਇਕੱਲੇ ਛੱਪੜਾਂ ਨੂੰ ਦਿੱਤਾ। ਗ੍ਰਿਡ ਦਾ ਮਸਲਾ ਇੱਥੇ ਪਿਛਲੇ ਪੱਚੀ ਸਾਲ ਤੋਂ ਚੱਲਦਾ ਹੋਣਾ, ਦਸ ਸਾਲ ਤਾਂ ਮੈਨੂੰ ਸੌ ਦਿਨ ਹੋ ਗਏ ਜਦੋਂ ਦਾ ਸਿਆਸਤ ਚ ਆਇਆ ਵੀ ਜੀ ਫਰਵਾਹੀ ਗ੍ਰਿਡ ਬਣਨਾ, ਗ੍ਰਿਡ ਬਣਨਾ, ਸਾਰੇ ਇੱਥੇ ਲਾਰੇ ਲਾਉਂਦੇ ਰਹੇ ਤੇ ਜੇ ਕੰਮ ਸ਼ੁਰੂ ਕਰਵਾਇਆ ਤਾਂ ਤੁਹਾਡੀ ਸਾਰਿਆਂ ਦੀ ਮਦਦ ਦੇ ਨਾਲ ਭਾਈ ਆਪਣੀ ਸਰਕਾਰ ਨੇ ਕਰਵਾਇਆ। ਚੱਲ ਰਿਹਾ ਕਿ ਨਹੀਂ ਚੱਲ ਰਿਹਾ ਕੰਮ? ਕਿੰਨੇ ਕਰੋੜ ਦਾ ਕੰਮ ਹੈ ਉਹ? ਛੇ ਕਰੋੜ ਦੀ ਲਾਗਤ ਦੇ ਨਾਲ ਤੁਹਾਡੇ ਬਿਜਲੀ ਗ੍ਰਿਡ ਹੈ ਜਿਹੜਾ ਪਿੰਡ ਦੇ ਵਿੱਚ ਉਹ ਬਣ ਰਿਹਾ। ਚਾਲੀ ਲੱਖ ਦੀ ਲਾਗਤ ਦੇ ਨਾਲ ਤੁਹਾਡੇ ਲਾਇਬ੍ਰੇਰੀ ਬਣ ਬਣ ਗਈ, ਹੋ ਗਈ ਤਿਆਰ ਹੈ। ਚਾਲੀ ਲੱਖ ਦੀ ਲਾਗਤ ਦੇ ਨਾਲ ਲਾਇਬ੍ਰੇਰੀ ਬਣੀ ਹੈ। ਕਮਿਊਨਿਟੀ ਹਾਲ ਹੈ ਜਿਹੜਾ ਚਾਲੀ ਲੱਖ ਦਾ, ਜਿਹੜਾ ਉਹਦਾ ਕੰਮ ਚੱਲ ਰਿਹਾ ਹੈ। ਪੰਜਾਹ ਲੱਖ ਰੁਪਈਆ ਤੁਹਾਡੇ ਦੋਨੇ ਜਿੱਥੇ ਬੱਚੇ ਪੜ੍ਹਦੇ ਆ, ਪ੍ਰਾਇਮਰੀ ਸਕੂਲ ਤੇ ਵੱਡਾ ਸਕੂਲ, ਪੰਜਾਹ ਲੱਖ ਰੁਪਈਆ ਸਕੂਲ ਵੱਲੋਂ ਆਇਆ। ਸੋ ਫਰਵਾਹੀ ਵਾਲੇ ਉਹ ਪੈਸੇ ਆ ਜਿਹੜੇ ਤੁਹਾਡੇ ਪਿੰਡ ਨੂੰ ਆਏ ਆ। ਸਵਾ ਦੋ ਕਰੋੜ ਰੁਪਈਆ ਨਹਿਰੀ ਪਾਈਪਲਾਈਨ ਨੂੰ ਆਇਆ। ਕਿਸੇ ਵੀ ਸਰਕਾਰ 'ਚ ਇੰਨੇ ਪੈਸੇ ਪਹਿਲੇ ਦੋ ਸਾਲਾਂ 'ਚ ਆਏ ਹੋਣ। ਆ ਦੋ ਲੱਖ ਰੁਪਈਆ ਰਵਿਦਾਸ ਧਰਮਸ਼ਾਲਾ ਇਸੇ ਨੂੰ ਆਇਆ ਜਿੱਥੇ ਆਪਾਂ ਬੈਠੇ ਆ। ਕਿਸੇ ਵੀ ਸਰਕਾਰ 'ਚ ਇਹ ਮੈਂ ਇੱਕੋ ਗੱਲ ਦਾ ਚੈਲੰਜ ਕਰ ਦਿੰਦਾ, ਤੁਸੀਂ ਪਿਛਲੀਆਂ ਦਸ ਸਰਕਾਰਾਂ ਦਾ ਬਜ਼ੁਰਗ ਬੈਠੇ ਕੱਢ ਲੈਣਗੇ ਵੀ ਕਿਹੜੀ ਸਰਕਾਰ 'ਚ ਕਿੰਨੇ ਕਿੰਨੇ ਕੰਮ ਹੋਏ ਆ। ਪਹਿਲੇ ਦੋ ਸਾਲਾਂ 'ਚ ਇੰਨੇ ਪੈਸੇ ਫਰਵਾਹੀ ਦੇ ਵਿੱਚ ਆਏ ਹੋਣ, ਇਦੂੰ ਵੀਹ ਪਰਸੈਂਟ ਘੱਟ ਵੀ ਆਏ ਹੋਣ ਤਾਂ ਭਾਈ ਸਾਨੂੰ ਜਮਾਂ ਵੋਟਾਂ ਨਾ ਪਾ ਦਿਓ, ਜਿਨ੍ਹਾਂ ਨੇ ਦਿੱਤੇ ਉਹਨਾਂ ਨੂੰ ਪਾ ਦਿਓ। ਜੇ ਭਾਈ ਸਾਡੇ ਨਾਲੋਂ ਵੱਧ ਪੈਸੇ ਸਾਡੀ ਸਰਕਾਰ ਨੇ ਦਿੱਤੇ ਆ ਤਾਂ ਭਾਈ ਤੁਹਾਡਾ ਹੱਕ ਬਣਦਾ ਕਿ ਆਮ ਆਦਮੀ ਪਾਰਟੀ ਦਾ ਸਾਥ ਦਿਓ। ਮੈਂ ਵੀਹ ਵੀ ਛੱਡੋ, ਮੈਂ ਕਹਿੰਦਾ ਤੂੰ ਪੰਜਾਹ ਪਰਸੈਂਟ ਵੀ ਆਏ ਹੁਣ, ਇਹਦਾ ਵੀ ਚੈਲੰਜ ਹੈ ਪਹਿਲੇ ਦੋ ਸਾਲਾਂ ਦੇ ਅੰਦਰ ਪੰਜਾਹ। ਤੁਸੀਂ ਸਾਬਕਾ ਪੰਚਾਇਤ ਮੈਂਬਰ ਕੋਈ ਇੱਥੇ ਬੈਠਾ ਹੋਊ, ਛੇ ਕਰੋੜ ਦਾ ਇਕੱਲਾ ਗ੍ਰਿਡ ਹੈ, ਸਵਾ ਦੋ ਕਰੋੜ ਦੀ ਪਾਈਪਲਾਈਨ ਹੈ, ਜੇ ਸਾਰਾ ਮਿਲਾ ਕੇ ਮੈਨੂੰ ਲੱਗਦਾ ਦਸ ਕਰੋੜ ਰੁਪਇਆ ਬਣਦਾ ਜਿਹੜਾ ਦੋ ਸਾਲਾਂ 'ਚ ਤੁਹਾਡੇ ਪਿੰਡ ਤੋਂ ਆ ਗਿਆ। ਪੰਜਾਹ ਲੱਖ ਰੁਪਇਆ ਜਿੱਥੇ ਆ ਬੱਚੇ ਪੜ੍ਹਦੇ ਇਕੱਲੇ ਸਕੂਲ ਨੂੰ ਆਇਆ। ਕਿਸੇ ਸਰਕਾਰ ਨੇ ਪੰਜਾਹ ਲੱਖ ਰੁਪਇਆ ਤੁਹਾਡੇ ਬੱਚਿਆਂ ਦੇ ਸਕੂਲ ਨੂੰ ਦਿੱਤਾ ਹੋਵੇ ਤਾਂ ਭਾਈ ਤੁਸੀਂ ਦੱਸੋ। ਸੋ ਮੈਂ ਨਹੀਂ ਕਹਿੰਦਾ ਭਾਈ ਸਾਰੇ ਕੰਮ ਕਰਤੇ ਫਿਰ ਵੀ, ਪਰ ਬੜੇ ਕੰਮ ਪਿਛਲੇ ਦੋ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਤੁਹਾਡੇ ਪਿੰਡ ਦੇ ਵੀ ਕੀਤੇ ਆ।